ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਵੱਡੀ ਕੀਰਤੋਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਅੱਜ ਤਰੀਕ ਹੈਗੀ ਹੈ ਜੀ 18 ਸਤੰਬਰ 2025, ਸਮਾਂ ਕੋਈ ਸ਼ਾਮ ਦੇ 5:30 ਵਜੇ ਦਾ ਜੀ। ਤੇ ਵੀਰ ਹੁਣਾਂ ਕੋਲ ਘਰੇਲੂ ਪਸ਼ੂ ਵਿਕਾਊ ਆ ਜੀ ਦੋ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਵੀਰ ਦਾ ਨਾਮ ਹੈਗਾ ਜੀ ਬਲਵਿੰਦਰ ਸਿੰਘ ਬਾਵਾ। ਤੇ ਹੋਰ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ ਹਾਂਜੀ।
ਹੋਰ ਬਾਬਾ ਜੀ ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਜੀ।
ਕਾਇਮ ਜੀ ਸਿਹਤਾਂ?
ਮੇਰਾ ਬਾਬੇ ਨਾਨਕ ਜੀ।
ਹਾਂ, ਮੇਰਾ ਮੇਰਾ।
ਠੀਕ ਹੈ ਜੀ। ਤੇ ਵੀਰ ਜੀ ਕਿੰਨੇ ਦੋ ਪਸ਼ੂ ਵਿਕਾਊ ਆਪਣੇ ਘਰ ਦੇ?
ਹਾਂ, ਹਾਂਜੀ ਹਾਂਜੀ, ਦੋ।
ਦੋ ਆ ਜੀ ਘਰ ਦੇ ਬਸ।
ਠੀਕ ਹੈ ਜੀ। ਤੇ ਵੀਰ ਜੀ ਮਾੜੀ ਡਿਟੇਲ ਸਾਂਝੀ ਕਰ ਦਿਓ, ਕਿਵੇਂ ਆ, ਕਿੰਨੇ ਕਿੰਨਵਾਂ ਸੂਆ?
ਇਹ ਤੀਜਾ ਸੂਆ, ਉਹ ਚੌਥਾ ਸੂਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ ਪਹਿਲਾਂ ਆਪਣਾ ਨਾਮ, ਪਤਾ ਤੇ ਐਡਰੈਸ ਵੀ ਦੱਸ ਦਿਓ।
ਪਿੰਡ ਹੈਗਾ ਵੱਡੀ ਕੀਰਤੋਵਾਲ।
ਹਾਂਜੀ, ਬਲਵਿੰਦਰ ਸਿੰਘ, ਹਾਂ ਠੀਕ ਹੈ ਜੀ।
ਨਾਮ ਮੇਰਾ ਹੈਗਾ ਬਲਵਿੰਦਰ ਸਿੰਘ ਬਾਵਾ।
ਤੇ ਤਹਿਸੀਲ ਵੀਰ ਜੀ ਕਿਹੜੀ ਹੈ ਆਪਾਂ ਨੂੰ?
ਅੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਵੀਰ ਜੀ ਆਪਣਾ ਦੱਸ ਦਿਓ।
97819 77573।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਚਲੋ ਜੀ ਕਰੀਏ ਡਿਟੇਲ ਸ਼ੁਰੂ ਵੀਰ ਜੀ।
ਹਾਂਜੀ
ਤੇ ਇਹਦੀ ਦਿਓ ਜਾਣਕਾਰੀ ਵੀਰ ਜੀ, ਕਿੰਨਵਾਂ ਸੂਆ ਜੀ ਇਹਦਾ?
ਹਾਂਜੀ।
ਇਹ
ਤੀਜਾ ਸੂਆ।
ਤੀਜਾ ਸੂਆ।
ਹਾਂਜੀ।
ਕਿੰਨੇ ਕੁ ਦਿਨ ਲੈਂਦੀ ਹੈ ਜੀ?
ਇਹ ਲੈ ਲੂਗੀ 2-4 ਦਿਨ ਹੀ ਬਸ।
2-4 ਦਿਨ ਹਨਾ ਜੀ।
ਹਾਂਜੀ।
ਕਿੱਦਣ ਦਿਨ ਪੂਰੇ ਹੁੰਦੇ?
ਦਿਨ ਤੇ ਭਲਕੇ ਪਰਸੋਂ ਤਾਈਂ ਹੋ ਜਾਣੇ।
ਲਿਆਓ ਮਾੜਾ ਜਿਹਾ ਖੋਲ ਕੇ ਵੀਰ ਜੀ। ਪਿਛਲੇ ਸੂਏ ਦਾ ਕੀ ਰਿਕਾਰਡ ਰਿਕੂਡ ਵੀਰ ਜੀ ਇਹਦਾ?
12 ਕਿਲੋ ਚੋਇਆ ਵੀਰ ਜੀ ਦੁੱਧ।
12 ਕਿਲੋ ਪੱਕਾ ਹਨਾ ਜੀ, ਤਸੱਲੀ ਵਾਲਾ।
ਹਾਂਜੀ ਹਾਂਜੀ, ਪੱਕਾ। ਹਾਂਜੀ ਹਾਂਜੀ।
ਠੀਕ ਹੈ ਜੀ। ਚਵਾਈ ਚੂਈ ਦੇ ਵਿੱਚ ਵੀਰ ਜੀ ਕਿਵੇਂ ਆ?
ਓਕੇ ਓਕੇ ਵੀਰ ਜੀ, ਓਕੇ।
ਲਓ ਜੀ, ਕਰੋ ਜੀ ਚੈੱਕ। ਥਾਂ ਥੁਣ ਓਕੇ ਵੀਰ ਜੀ ਪੂਰੇ?
ਮੈਂ ਨਾ ਓਕੇ ਵੀਰ ਜੀ,
ਓਕੇ ਆ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ।
ਕੋਈ ਦਿੱਕਤ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਬਾਕੀ ਫੁੱਲ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ।
ਹਾਂਜੀ।
ਹਾਂ, ਜਿਹੜਾ ਆਪਣੇ ਕੋਲੋਂ ਡੰਗਰ ਲੈ ਜਾਊਗਾ ਯਾਦ ਰੱਖੂਗਾ।
ਲਓ ਜੀ, ਠੀਕ ਹੈ ਜੀ।
ਹਾਂਜੀ
ਸੂਆ ਕਿੰਨਵਾਂ ਐਤਕੀ ਵੀਰ ਜੀ ਸੂਣਾ ਨੇ?
ਤੀਜਾ ਸੂਆ।
ਤੀਜਾ ਸੂਆ। ਠੀਕ ਹੈ ਜੀ। ਲਓ ਜੀ, ਇੱਕ ਰੰਗ ਕਾਲੀ ਹੈ ਨਾ ਜੀ।
ਹਾਂਜੀ, ਇੱਕ ਰੰਗ
ਹਾਂਜੀ ਹਾਂਜੀ, ਇੱਕ ਰੰਗ।
ਲਓ ਜੀ, ਮੋਹਰਾ ਦੇ ਵਿੱਚ ਆ ਗਈ।
ਕਾਲੀ ਮੋਹਰਾ ਨਸਲ ਹੈ।
ਹਾਂਜੀ
ਬਾਕੀ ਢਿੱਲਾਂ ਢੁੱਲਾਂ ਥੋੜੀਆਂ ਬਾਲੀਆਂ ਹੋਰ ਕਰ ਜਾਣੀਆਂ ਪੂਰੀਆਂ।
ਹਾਂਜੀ ਹਾਂਜੀ।
ਹਾਂਜੀ, ਹਫ਼ਤਾ ਦੇ ਕਰੀਬ ਲੈ ਹੀ ਜਾਣਾ ਇਹਨੇ।
ਲਓ ਜੀ, ਲੈ ਜਾਣਾ, ਲੈ ਜਾਣਾ ਬਿਲਕੁਲ ਜੀ।
ਹਾਂਜੀ, ਉੱਤੇ ਲੈ ਜਾਂਦਾ ਨਾ ਡੰਗਰ, ਹਫ਼ਤਾ 10 ਦਿਨ ਉੱਤੇ ਲੈ ਹੀ ਜਾਂਦਾ, ਦਿਨ ਪੂਰੇ ਹੋ ਜਾਣੇ ਇਹਦੇ ਕੋਲ।
ਹਾਂਜੀ ਬਿਲਕੁਲ ਜੀ, ਬਿਲਕੁਲ।
ਹਾਂਜੀ,
ਠੀਕ ਹੈ ਜੀ। ਤੇ ਕਿਵੇਂ ਸ਼ਾਹੀ ਸੀਲ ਸਲਾਹ ਕੇ ਪੂਰੀ?
ਮੈਂ ਨਾ ਪੂਰੀ ਪੂਰੀ ਸੀਸ ਲੱਗ,
ਪੂਰੀ ਸੀਲ ਸਲਾਗਾ ਜੀ।
ਲਓ ਜੀ,
ਇੱਕ ਵਾਰੀ ਦਿਖਾ ਦਿਓ ਜੀ ਚੈੱਕ ਕਰਕੇ ਇਹਨੂੰ।
ਕੋਈ ਚੱਕਰ ਹੀ ਨਹੀਂ ਤੇ।
ਸਾਡੇ ਬੱਚੇ ਫੜੀ ਫਿਰਦੇ, ਉੱਪਰ ਪਾਣੀ ਪੂਣੀ ਢਾਉਂਦੇ, ਆਪੇ ਨਹਾਉਂਦੇ ਨੇ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਵੀਰ ਜੀ 140।
140।
ਹਾਂਜੀ।
ਕੋਈ ਮਾਨਤਾਨ ਹੋਊਗਾ?
ਮਾਨਤਾਨ ਫੁੱਲ ਮਾਨਤਾਨ ਕਰਾਂਗੇ ਜੀ।
ਖੁੱਲਾ ਮਾਨਤਾਨ ਕੋਈ ਗੱਲ ਨਹੀਂ ਕਰਦਾ ਕਰਦਾ ਕੋਈ ਗੱਲ ਨੀ।
ਠੀਕ ਹੈ ਜੀ,
ਹਾਂਜੀ।
ਹਾਂਜੀ,
ਪੂਰਾ ਮਾਨਤਾਨ, ਕੋਈ
ਪੂਰਾ
ਪੂਰਾ ਮਾਨ।
ਵੀਰ ਭਰਾ ਸੰਪਰਕ ਕਰੇ ਹਨਾ ਜੀ।
ਪੂਰਾ ਜੀ ਮੈਂ ਨਾ ਕੋਈ ਗੱਲ ਨਹੀਂ।
ਹਾਂਜੀ,
ਠੀਕ ਹੈ ਜੀ।
ਹਾਂਜੀ।
ਤੇ
ਕੋਈ ਵੀਰ ਫੋਨ ਤੇ ਗੱਲ ਕਰ ਸਕਦਾ, ਪੂਰਾ ਫੁੱਲ ਮਾਨ ਸਨਮਾਨ ਕਰਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਠੀਕ।
ਹਾਂਜੀ।
ਤੇ ਚਲੋ ਦੂਜੇ ਦੀ ਦਿਓ ਜਾਣਕਾਰੀ ਵੀਰ ਜੀ।
ਇਹ ਨੇ ਚੌਥਾ ਸੂਆ ਸੂਣਾ ਜੀ।
ਅੱਛਾ ਜੀ, ਚੌਥਾ ਸੂਆ ਸੂਣਾ।
ਹਾਂਜੀ
ਠੀਕ ਹੈ ਜੀ।
ਹਾਂਜੀ।
ਤੇ ਪਿਛਲੇ ਸੂਏ ਦਾ ਕੀ ਰਿਕਾਰਡ ਜੀ ਇਹਦਾ?
ਇਹ ਵੀ 11-12 ਕਿਲੋ ਜੀ।
ਇਹਦਾ ਮਤਲਬ 11 ਕਿਲੋ ਸੋਇਆ
ਪੱਕਾ ਹਨਾ ਜੀ?
ਪੱਕਾ ਪੱਕਾ।
ਪੱਕਾ 11 ਕਿਲੋ।
ਹਾਂਜੀ
ਠੀਕ ਹੈ ਜੀ, ਜਾਣ ਦਿਓ ਜੀ, ਖੋਲੋ ਮਾੜਾ ਜਿਹਾ ਇਹਨੂੰ। ਤੇ ਵੀਰ ਜੀ,
ਤਾਂ ਬੜੇ ਸ਼ੌਂਕ ਨਾਲ ਪਾਲੀਆਂ ਜੀ।
ਅੱਛਾ ਜੀ,
ਹਾਂ, ਸ਼ੌਂਕ ਨਾਲ ਹੀ ਰੱਖੀਆਂ ਮੱਝਾਂ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ।
ਕਰਮਾਂ ਵਾਲੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਥਣ ਥੁਣ ਵੀਰ ਜੀ ਓਕੇ ਆ ਜੀ?
ਮੈਂ ਨਾ ਵੀਰ ਜੀ ਓਕੇ, ਕੋਈ ਨੁਕਸ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹੁਣ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ।
ਲਓ ਜੀ, ਕਰੋ ਜੀ ਚੈੱਕ।
ਕਰਮਾਂ ਵਾਲੀ।
ਤੇ ਕਿਵੇਂ ਸੀਲ ਸਲੱਗ ਵੀਰ ਜੀ ਇਹ?
ਹਾਂ, ਸਿਲਸਿਲਾ ਗਾ, ਇਹ ਵੀ ਸਿਲਸਿਲਾ ਗਾ।
ਮੈਂ ਨਾ ਸੀਲ ਸਲਾਗ ਕੋਈ ਡੰਗਰ ਸਾਰਾ ਕੋਈ ਵੀ ਨਹੀਂ ਖਰਾਬ ਕਰਦਾ।
ਸਾਡੇ ਬੱਚੇ
ਅੱਛਾ ਜੀ,
ਸਾਡੇ ਬੱਚੇ ਪਾਣੀ ਪੂਣੀ ਡਾਉਂਦੇ, ਆਪੇ ਨਵਾਈ ਨੂੰ ਜਾਂਦੇ।
ਪਾਣੀ ਢਾਉਂਦੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹਦਾ 85,000 ਰੁਪਇਆ ਰੇਟ ਆ ਜੀ।
ਰੇਟ
ਤੇ ਕੋਈ ਮਾਨਤਾਨ ਹੋਊਗਾ ਜੀ?
ਕਰਦਾ, ਕੋਈ ਗੱਲ ਨਹੀਂ, ਖੁੱਲਾ ਕਰਦਾ ਮੰਨਦਾ।
ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਇੱਕ ਵਾਰੀ ਫੇਰ ਤੋਂ ਦੱਸ ਦਿਓ ਜੀ।
ਪਿੰਡ ਸਾਡਾ ਵੱਡੀ ਕੀਰਤੋਵਾਲ, ਨਾਮ ਮੇਰਾ ਹੈਗਾ ਬਲਵਿੰਦਰ ਸਿੰਘ ਬਾਵਾ।
ਹਾਂਜੀ, ਠੀਕ ਹੈ ਜੀ,
ਫੋਨ ਨੰਬਰ ਹੈਗਾ 97819 77573।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਠੀਕ।
ਓਕੇ ਜੀ, ਧੰਨਵਾਦ ਜੀ। ਦੋਸਤੋ, ਇਹੀ ਆਪਣੇ ਅੱਜ ਦੇ ਨਗ, ਤੇ ਜੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਡੇਲੀ ਰੂਟੀਨ ਦੇ ਵਿੱਚ ਨਵੇਂ ਨਵੇਂ ਪਸ਼ੂ ਤੁਹਾਨੂੰ ਵਿਖਾਵਾਂਗੇ ਵੀਡੀਓ ਦੇ ਵਿੱਚ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।